ਇੱਕ ਵਿਜੇ ਮਸੀਹ ਨਾਂ ਦਾ ਜਿਹੜਾ ਸ਼ਖਸ ਹੈਗਾ, ਉਹਦੇ ਉੱਪਰ 21 ਜਿਹੜੀ ਆਪਾਂ ਵੱਖ-ਵੱਖ ਜਿਹੜੀ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚ ਤਿੰਨ ਮੁਕੱਦਮੇ ਉੱਤੇ ਐਨਡੀਪੀਐਸ ਦੇ ਦਰਜ ਹੈਗੇ ਨੇ ਤੇ 2004 ਤੋਂ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਹੜਾ ਚੱਲ ਰਿਹਾ ਹੈਗਾ। ਇਹਦੇ ਵੱਲੋਂ ਜਿਹੜੀ ਨਸ਼ੇ ਨੂੰ ਵੇਚ ਕੇ ਪ੍ਰੋਸੀਡ ਜਿਹੜੀ ਹੈ ਉਹ ਕਮਾਈ ਤੋਂ ਪ੍ਰਾਪਰਟੀ ਜਿਹੜੀ ਬਣਾਈ ਗਈ ਸੀ ਐਂਡ ਇਹ ਐਨਕਰੋਚਮੈਂਟ ਕਰਕੇ ਜਿਹੜੀ ਦੁਕਾਨ ਤੁਸੀਂ ਦੇਖ ਰਹੇ ਹੋ, ਜਿਹਨੂੰ ਡਿਮੋਲਿਸ਼ ਕੀਤਾ ਜਾ ਰਿਹਾ। ਇਹਨੇ ਨਸ਼ੇ ਦੀ ਕਮਾਈ ਨਾਲ ਜਿਹੜੀ ਹੈਗੀ ਹੈ ਇਹ ਕਰਕੇ ਜਿਹੜੀ ਹੈ ਪ੍ਰਾਪਰਟੀ ਬਣਾਈ ਆ ਐਂਡ ਇਹ ਇਸ ਨੂੰ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਤਾਂ ਜੋ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਦੀ ਜਿਹੜੀ ਇਲੀਗਲ ਅਕਵਾਇਰਡ ਪ੍ਰਾਪਰਟੀ ਹੈ ਕਿ ਉਹਨੂੰ ਡਿਮੋਲਿਸ਼ ਕੀਤਾ ਜਾਵੇ।
ਸਰ, ਕਿੰਨੇ ਕੁ ਫਿਲੌਰ ਦੇ ਵਿੱਚ ਹੋਰ ਲਿਸਟ ਕਿੰਨੇ ਕੁ ਲੰਬੀ ਹੈ ਜੀ?
ਇਸ ਵਿਅਕਤੀ ਦੀ ਜਿਹੜੀ ਪਹਿਲਾਂ 1.5 ਏਕੜ ਜ਼ਮੀਨ ਵੀ ਅਸੀਂ 68F NDPS act ਦੇ ਤਹਿਤ ਫਰੀਜ਼ ਕਰਾ ਚੁੱਕੇ ਹਾਂ, ਜੋ ਇਹਨੇ ਇਲੀਗਲ ਅਕਵਾਇਰਡ ਪ੍ਰਾਪਰਟੀ ਇਹਦੀ ਹੈਗੀ ਸੀ, ਨਸ਼ੇ ਨੂੰ ਵੇਚ ਕੇ ਕਮਾਈ ਤੋਂ ਬਣਾਈ ਗਈ ਸੀ ਐਂਡ ਹੋਰ ਵੀ ਜਿਹੜੀ ਇਹਦੀ ਪ੍ਰਾਪਰਟੀਆਂ ਹੈਗੀਆਂ ਨੇ, ਬਟ ਉਹ ਲੀਗਲੀ ਅਸੀਂ ਜਿਹੜਾ ਹੈਗਾ ਸਾਰਾ ਪ੍ਰੋਸੀਡ ਕਰਕੇ ਉਹਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਡਿਮਾਂਡ ਉਹਦੇ ਕਰਾ ਰਹੇ ਹਾਂ।
ਸਰ, ਡਿਸਟ੍ਰਿਕਟ ਦੀ ਗੱਲ ਕੀਤੀ, ਰੂਰਲ ਏਰੀਆ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਪ੍ਰਾਪਰਟੀਆਂ ਦੇ ਸਰ ਹੁਣ ਤੱਕ ਕਾਰਵਾਈ ਹੋ ਚੁੱਕੀ ਹੈ?
ਜਿਹੜੀਆਂ ਹੁਣ ਤੱਕ ਸਾਡੀ ਡਿਸਟ੍ਰਿਕਟ ਜਿਹੜਾ ਜਲੰਧਰ ਰੂਰਲ ਦੇ ਵਿੱਚ ਅਸੀਂ 34 ਪ੍ਰਾਪਰਟੀ ਜਿਹੜੀ ਡਿਮੋਲਿਸ਼ ਕਰਾ ਰਹੇ ਹਾਂ ਐਂਡ ਬਾਕੀ ਹੋਰ ਵੀ ਲਿਸਟ ਕਾਫੀ ਲੰਬੀ ਹੈ ਜੀ, ਜਿਵੇਂ ਜਿਵੇਂ ਅਸੀਂ ਕਰਾਵਾਂਗੇ ਤਾਂ ਤੁਹਾਨੂੰ ਅਪਡੇਟ ਹੁੰਦਾ ਹੈ।
ਸਰ, ਕੋਈ ਮੈਸੇਜ?
ਮੈਸੇਜ ਇਹ ਹੈ ਕਿ ਜਿਹੜੇ ਵੀ ਕੋਈ ਨਸ਼ੇ ਦੇ ਤਸਕਰ ਹੈਗੇ ਨੇ, ਕੋਈ ਇਸ ਤਰ੍ਹਾਂ ਦਾ ਕੰਮ ਕਰਦੇ ਨੇ।